ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਇੱਧਰ ਪੰਜਾਬ ਤੋਂ ਪਾਰਟੀ ਪ੍ਰਧਾਨ ਅਤੇ ਨਵੇਂ ਬਣੇ ਸਾਂਸਦ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਸਿੰਘ ਚੰਨੀ, ਸੁਖਜਿੰਦਰ ਸਿੰਘ ਰੰਧਾਵਾ ਅਤੇ ਸੁਖਪਾਲ ਸਿੰਘ ਖਹਿਰਾ ਵੱਲੋਂ ਵਾਅਦੇ ਕੀਤੇ ਜਾ ਰਹੇ ਨੇ ਕਿ 2027 ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣੇਗੀ, ਲੇਕਿਨ ਦੁਰਦਸ਼ਾ ਹੋ ਗਈ ਹੈ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। 5 ਫਰਵਰੀ ਨੂੰ Delhi ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਦੀ VOTING ਹੋਣ ਜਾ ਰਹੀ ਹੈ ਅਤੇ 8 ਫਰਵਰੀ ਨੂੰ ਨਤੀਜੇ ਆਉਣਗੇ। ਇਹਨਾਂ ਵਿਧਾਨ ਸਭਾ ਦੀਆਂ ਚੋਣਾਂ ਦਾ ਪ੍ਰਭਾਵ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਤੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੇ ਪੰਜਾਬ ਦੀ ਕਾਂਗਰਸ ਵੋਟ ਤੇ ਵੀ ਪਵੇਗਾ, ਕਿਉਂਕਿ ਸੂਤਰਾਂ ਦੇ ਹਵਾਲੇ ਤੋਂ ਹੁਣ ਜਿਹੜੀ ਖਬਰ ਆ ਰਹੀ ਹੈ, ਆਮ ਆਦਮੀ ਪਾਰਟੀ, ਭਾਰਤੀ ਜਨਤਾ ਪਾਰਟੀ ਅਤੇ ਕਾਂਗਰਸ ਪਾਰਟੀ ਵਿਚਕਾਰ ਸਿਰ ਧੜ ਦੀ ਬਾਜੀ ਲੱਗੀ ਹੋਈ ਹੈ। ਤਿੰਨੋਂ ਪਾਰਟੀਆਂ ਨੇ ਦਿੱਗਜ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰੇ ਨੇ। ਜਿਸ ਤਰ੍ਹਾਂ ਕੱਲ੍ਹ ਆਮ ਆਦਮੀ ਪਾਰਟੀ ਦੇ 7 ਮੌਜੂਦਾ ਵਿਧਾਇਕ ਝਟਕਾ ਦੇ ਗਏ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੂੰ, ਕਿਉਂਕਿ ਉਹਨਾਂ ਨੂੰ ਇਸ ਵਾਰ ਟਿਕਟ ਨਹੀਂ ਦਿੱਤੀ ਗਈ ਆਮ ਆਦਮੀ ਪਾਰਟੀ ਵੱਲੋਂ। ਉਹਨਾਂ ਨੇ ਵੱਡੇ ਇਲਜ਼ਾਮ ਲਗਾਏ ਅਰਵਿੰਦ ਕੇਜਰੀਵਾਲ ਅਤੇ ਮਨੀਸ਼ ਸਿਸੋਦੀਆ ਅਤੇ ਖਾਸ ਕਰਕੇ ਸਮੁੱਚੀ ਜਿਹੜੀ ਆਮ ਆਦਮੀ ਪਾਰਟੀ ਦੀ Delhi ਤੋਂ ਜਿਹੜੀ ਲੀਡਰਸ਼ਿਪ ਹੈ ਵੀ ਕਿਸ ਤਰ੍ਹਾਂ ਸਾਡੇ ਨਾਲ ਮਿਸਬਿਹੇਵ ਕੀਤਾ ਗਿਆ। ਹਾਲਾਂਕਿ ਇਮਾਨਦਾਰੀ ਦੀ ਮਿਸਾਲ ਦੇ ਰਹੇ ਨੇ ਆਮ ਆਦਮੀ ਪਾਰਟੀ ਦੇ ਕਨਵੀਨਰ। ਆਖਰਕਾਰ ਸਰਕਾਰ ਕਿਹਨਾਂ ਦੀ ਬਣੇਗੀ? ਤੁਸੀਂ ਵੀ ਆਪਣੇ ਕਮੈਂਟ ਕਰਕੇ ਦੱਸਣਾ ਹੈ ਕਿ ਆਮ ਆਦਮੀ ਪਾਰਟੀ ਦੀ ਜਾਂ ਭਾਰਤੀ ਜਨਤਾ ਪਾਰਟੀ ਦੀ। ਹੁਣ ਤੁਸੀਂ ਕਹੋਗੇ ਕਿ ਗੱਲ ਨਹੀਂ ਕੀਤੀ ਕਾਂਗਰਸ ਪਾਰਟੀ ਦੀ। ਕਾਂਗਰਸ ਪਾਰਟੀ ਦੀ ਹਾਲਤ ਬਹੁਤ ਪਤਲੀ ਹੋ ਗਈ ਹੈ Delhi ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਭਾਵੇਂ ਖੁਦ ਰਾਹੁਲ ਗਾਂਧੀ, ਸੋਨੀਆ ਗਾਂਧੀ, ਮੱਲਿਕਾਅਰਜੁਨ ਖੜਗੇ ਜਿਹੜੇ ਨੇ, ਜਿਹੜੇ ਕਾਂਗਰਸ ਪ੍ਰਧਾਨ ਨੇ ਇੰਡੀਆ ਦੇ, ਉਹਨਾਂ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਹੈ। ਇਕੱਠ ਵੀ ਦੇਖੇ ਜਾ ਰਹੇ ਨੇ ਰਾਹੁਲ ਗਾਂਧੀ ਦੀ ਰੈਲੀ ਦੇ ਵਿੱਚ, ਜਦੋਂ ਸਟੇਜ ਤੇ ਕਾਂਗਰਸ ਪਾਰਟੀ ਵੱਲੋਂ ਪ੍ਰਚਾਰ ਕੀਤਾ ਜਾਂਦਾ ਹੈ ਰਾਹੁਲ ਗਾਂਧੀ ਦੇ ਦੁਆਰਾ, ਲੇਕਿਨ ਫਿਰ ਵੀ ਦਾਲ ਵਾਂਗੂ ਹਾਲਤ ਪਤਲੀ ਹੋ ਗਈ ਹੈ ਕਾਂਗਰਸ ਪਾਰਟੀ ਦੀ। ਤੁਸੀਂ ਵੀ ਆਪਣੇ ਕਮੈਂਟ ਕਰਕੇ ਦੱਸਣਾ ਹੈ ਕਿ ਸਰਕਾਰ ਕਿਹਨਾਂ ਦੀ ਬਣੇਗੀ, ਲੇਕਿਨ ਇਸ ਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਹੈ ਕਿ ਕਾਂਗਰਸ ਪਾਰਟੀ ਨੂੰ ਵੱਧ ਤੋਂ ਵੱਧ ਸੂਤਰ ਦੱਸਦੇ ਨੇ ਕਿ 5 ਤੋਂ ਲੈ ਕੇ 10 ਸੀਟਾਂ ਆਉਣ ਦੀ ਸੰਭਾਵਨਾ ਹੈ।
Delhi ਦੇ ਜਿਹੜੇ ਵੋਟਰ ਨੇ, ਉਹਨਾਂ ਦੇ ਮੂੰਹ ਉੱਤੇ ਨਾਮ ਹੀ ਨਹੀਂ ਹੈ ਕਾਂਗਰਸ ਪਾਰਟੀ ਦਾ। ਉਹ ਮੁਕਾਬਲਾ ਦੱਸ ਰਹੇ ਨੇ ਆਮ ਆਦਮੀ ਪਾਰਟੀ ਅਤੇ ਭਾਰਤੀ ਜਨਤਾ ਪਾਰਟੀ ਦਾ, ਯਾਨੀ ਕਿ ਕਾਂਗਰਸ ਪਾਰਟੀ ਦਾ Delhi ਦੇ ਵਿੱਚ ਕੋਈ ਨਾਮ ਨਹੀਂ ਲੈ ਰਿਹਾ। ਜੇਕਰ ਗੱਲ ਕਰੀਏ ਲਗਭਗ 1000 ਬੰਦੇ ਦੀ, 1000 ਬੰਦੇ ਦੇ ਵਿੱਚੋਂ ਇੱਕ ਵੋਟਰ ਸ਼ਾਇਦ ਕਵੇ ਕਿ ਕਾਂਗਰਸ ਪਾਰਟੀ ਦੀ ਸਰਕਾਰ ਆਏਗੀ। ਅਸੀਂ ਅਲੱਗ-ਅਲੱਗ ਪੱਤਰਕਾਰਾਂ ਦੀਆਂ ਇੰਟਰਵਿਊ ਸੁਣੀਆਂ, ਅਲੱਗ-ਅਲੱਗ ਪੱਤਰਕਾਰ ਜਿਹੜੇ ਨੇ ਪਹੁੰਚੇ Delhi ਦੇ ਵਿੱਚ, ਉਹਨਾਂ ਵੱਲੋਂ ਸਰਵਾ ਕੀਤਾ ਗਿਆ, ਲੇਕਿਨ ਇਸ ਵੱਡੇ ਸਰਵੇ ਨੇ ਹਿਲਾ ਕੇ ਰੱਖ ਦਿੱਤਾ ਜਿਹੜਾ ਅੱਜ ਸਵੇਰੇ ਸਰਵਾ ਹੋਇਆ ਹੈ। ਸਵੇਰੇ ਸਰਵੇ ਨੇ ਇਹ ਕਿਹਾ ਹੈ ਕਿ ਕਾਂਗਰਸ ਪਾਰਟੀ ਮੈਦਾਨ ਦੇ ਵਿੱਚੋਂ ਬਾਹਰ ਹੋ ਚੁੱਕੀ ਹੈ, ਯਾਨੀ ਕਿ ਬਾਜੀ ਪਲਟ ਗਈ ਹੈ ਕਾਂਗਰਸ ਪਾਰਟੀ ਦੀ। ਕਾਂਗਰਸ ਪਾਰਟੀ ਨੂੰ 5 ਤੋਂ 10 ਸੀਟਾਂ। ਵੈਸੇ ਤਾਂ ਕਈ ਪੱਤਰਕਾਰ ਇਹ ਵੀ ਕਹਿ ਰਹੇ ਨੇ ਕਿ ਹੋ ਸਕਦਾ ਹੈ ਕਿ ਕਾਂਗਰਸ ਪਾਰਟੀ ਦੇ ਉਮੀਦਵਾਰ ਦਾ ਖਾਤਾ ਵੀ ਨਾ ਖੁੱਲ੍ਹੇ, ਫਿਰ ਵੀ ਉਹ ਦੱਸਦੇ ਨੇ ਅਸੀਂ 5 ਤੋਂ 60 ਸੀਟਾਂ ਦਿੰਦੇ ਹਾਂ। ਇੱਧਰ ਭਾਰਤੀ ਜਨਤਾ ਪਾਰਟੀ ਅਤੇ ਆਮ ਆਦਮੀ ਪਾਰਟੀ ਦੇ ਵਿਚਕਾਰ ਜਿਹੜਾ ਮੁਕਾਬਲਾ ਹੈ, ਉਹ 50-50 ਚੱਲ ਰਿਹਾ ਹੈ। ਸੂਤਰ ਦੱਸਦੇ ਨੇ 40 ਤੋਂ 45 ਸੀਟਾਂ ਇਸ ਵਾਰ ਜਿਹੜੀਆਂ ਨੇ ਭਾਰਤੀ ਜਨਤਾ ਪਾਰਟੀ ਨੂੰ ਵੀ ਆ ਸਕਦੀਆਂ ਨੇ ਕਿ ਸੈਂਟਰ ਸਰਕਾਰ ਹੈ। ਪੂਰਾ ਤਾਮ ਝਾਮ ਝੋਕਿਆ ਜਾ ਰਿਹਾ ਹੈ ਦੇਸ਼ ਦੇ ਤੀਜੀ ਵਾਰ ਬਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਰਾਹੀਂ ਵੀ। ਉਧਰ ਤਾਮ ਝਾਮ ਅਮਿਤ ਸ਼ਾਹ ਵੀ ਝੋਕ ਰਹੇ ਨੇ। ਇਧਰ ਆਮ ਆਦਮੀ ਪਾਰਟੀ ਨੂੰ ਜਿਹੜੇ 7 ਵਿਧਾਇਕਾਂ ਨੇ ਝਟਕਾ ਦਿੱਤਾ ਹੈ ਕੱਲ੍ਹ, ਉਹ ਬੜਾ ਵੱਡਾ ਪ੍ਰਭਾਵ ਪਵੇਗਾ, ਕਿਉਂਕਿ 5 ਫਰਵਰੀ ਨੂੰ ਵਿਧਾਨ ਸਭਾ ਦੀਆਂ ਚੋਣਾਂ ਦੀ VOTING ਹੋ ਗਈ ਹੈ। ਇੰਨਾ ਕੰਮ ਜਿਹੜਾ ਖਿਲਾਰਾ ਪੈ ਗਿਆ ਹੈ ਆਮ ਆਦਮੀ ਪਾਰਟੀ ਦੇ ਵਿੱਚ, ਉਸ ਨੂੰ ਸੰਭਾਲਣਾ ਮੁਸ਼ਕਲ ਹੋਵੇਗਾ। ਇਧਰੋਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਸਾਰੇ ਵਿਧਾਇਕ, ਸਾਰੇ ਮੰਤਰੀ ਪਲੱਸ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੱਕੇ ਤੌਰ ਤੇ ਡੇਰੇ ਲਾਏ ਹੋਏ ਨੇ। ਹਾਲਾਂਕਿ ਭਾਰਤੀ ਜਨਤਾ ਪਾਰਟੀ ਵੱਲੋਂ ਇਹ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਇਲੈਕਸ਼ਨ ਕਮਿਸ਼ਨ ਜਦੋਂ ਪੁਲਿਸ ਭੇਜੀ ਗਈ 2 ਘੰਟੇ, ਜਿਹੜਾ ਕਪੂਰਥਲਾ ਦੇ ਵਿੱਚ ਮੁੱਖ ਮੰਤਰੀ ਦਾ ਨਿਵਾਸ ਸਥਾਨ ਹੈ, ਉੱਥੇ ਸੂਬੇ ਦੇ ਮੁੱਖ ਮੰਤਰੀ ਦੇ ਬਾਡੀਗਾਰਡਾਂ ਵੱਲੋਂ ਨਹੀਂ ਅੰਦਰ ਵੜਨ ਦਿੱਤਾ ਗਿਆ ਕਿ ਮੋਟਾ ਪੈਸਾ ਦੱਸਿਆ ਜਾ ਰਿਹਾ ਹੈ। ਸ਼ਰਾਬ ਦੀਆਂ ਪੇਟੀਆਂ ਵੀ 260 ਜਿਹੜੀਆਂ ਨੇ ਪੰਜਾਬ ਤੋਂ ਸਪਲਾਈ ਕੀਤੀਆਂ ਗਈਆਂ ਨੇ। ਹੁਣ ਇਹ ਦੇਖਣਾ ਹੋਵੇਗਾ ਕਿ ਭਗਵੰਤ ਮਾਨ ਵੱਲੋਂ ਹੁੱਬ ਹੁੱਬ ਕੇ ਪ੍ਰਚਾਰ ਕੀਤਾ ਜਾ ਰਿਹਾ ਹੈ Delhi ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਤੁਸੀਂ ਇਹ ਦੱਸਣਾ ਹੈ ਭੈਣੋ ਤੇ ਭਰਾਓ ਕਿ ਕੀ ਜਿਹੜਾ ਹੈ ਆਮ ਆਦਮੀ ਪਾਰਟੀ ਦੁਬਾਰਾ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਇੱਥੇ ਆਵੇਗੀ? ਜੇਕਰ ਹਾਰਦੀ ਹੈ ਤੇ ਸਿੱਧਾ ਪ੍ਰਭਾਵ ਪੰਜਾਬ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਪਵੇਗਾ ਜਾਂ ਨਹੀਂ ਪਵੇਗਾ? ਮੰਨ ਲਓ ਜੇ ਜਿੱਤਦੀ ਹੈ ਤੇ ਫਿਰ ਕੀ ਪ੍ਰਭਾਵ ਪਵੇਗਾ ਪੰਜਾਬ ਦੇ ਵਿੱਚ ਹੋਣ ਜਾ ਰਹੀਆਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ? ਕਾਂਗਰਸ ਪਾਰਟੀ ਦਾ ਜਿੱਤਣਾ, ਸੱਤਾ ਦੇ ਵਿੱਚ ਆਉਣਾ ਬੜਾ ਹੀ ਮੁਸ਼ਕਲ ਹੋ ਗਿਆ ਹੈ Delhi ਤੋਂ। ਧੰਨਵਾਦ।